ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰਿਆਂ ਦਾ ਸਵਾਗਤ ਆ ਮੇਰੇ ਚੈਨਲ Samar boutique ਤੇ। ਅੱਜ ਦੀ ਜਿਹੜੀ ਮੇਰੀ ਵੀਡੀਓ ਆ ਉਹ ਮੇਰੀ ਉਹਨਾਂ ਭੈਣਾਂ ਦੇ ਲਈ ਆ ਜਿਹੜੀਆਂ ਨਵਾਂ ਨਵਾਂ ਸਿਲਾਈ ਦਾ ਕੰਮ ਸਿੱਖ ਰਹੀਆਂ ਆ। ਤੇ ਜਦੋਂ ਮਤਲਬ ਸਾਨੂੰ ਪ੍ਰੋਬਲਮ ਆਉਂਦੀ ਆ ਬਾਹਾਂ ਜੋੜਨ ਦੇ ਵਿੱਚ, ਜਦੋਂ ਅਸੀਂ ਬਾਂਹ ਇੱਦਾਂ ਅਟੈਚ ਕਰਦੇ ਆ ਤੇ ਸਾਡੀ ਬਾਂਹ ਕਦੀ ਵੱਧ ਜਾਂਦੀ ਆ ਤੇ ਕਦੀ ਘੱਟ ਜਾਂਦੀ ਆ, ਇਹਦੀ ਸਮੱਸਿਆ ਜਿਹੜੀ ਉਹ ਵੀ ਅੱਜ ਦੂਰ ਕਰਾਂਗੇ ਅਸੀਂ। ਇਹ ਉਹਨਾਂ ਭੈਣਾਂ ਲਈ ਆ ਜਿਹੜੀਆਂ ਨਵਾਂ ਸਿਲਾਈ ਦਾ ਕੰਮ ਸਿੱਖ ਰਹੀਆਂ ਨੇ ਜੀ। ਸਭ ਤੋਂ ਪਹਿਲਾਂ ਅਸੀਂ ਆਪਣੀ ਬਾਂਹ ਜਿਹੜੀ ਆ ਇਸ ਤਰ੍ਹਾਂ ਰੱਖ ਲੈਣੀ ਆ ਜਿਹੜੀ ਆਪਾਂ ਅਟੈਚ ਕਰਨੀ ਆ, ਠੀਕ ਆ ਜੀ। ਫਿਰ ਆਪਾਂ ਸ਼ੋਲਡਰ ਜਿਹੜਾ ਆਪਾਂ ਜਿੱਥੇ ਆਪਾਂ ਬਾਂਹ ਜੋੜਨੀ ਆ ਕਮੀਜ਼ ਨੂੰ ਐਵੇਂ ਰੱਖ ਲੈਣਾ ਆ, ਜਿਹੜੀ ਸਾਡੀ ਕਟਾਈ ਪਾਈ ਹੁੰਦੀ ਆ ਇਹ ਵਾਲੀ ਨੂੰ, ਠੀਕ ਆ ਜੀ। ਆਪਾਂ ਇਸ ਤਰੀਕੇ ਦੇ ਨਾਲ ਆਪਣੀ ਬਾਂਹ ਜਿਹੜੀ ਇੱਥੇ ਰੱਖ ਲੈਣੀ ਆ ਤੇ ਆਪਾਂ ਇੱਥੇ ਜਦੋਂ ਨਿਸ਼ਾਨ ਲਗਾਉਣਾ ਆ, ਇਹ ਅਸੀਂ ਨਿਸ਼ਾਨ ਦੇਖ ਲੈਣਾ ਸਾਡੇ ਕੋਲ ਕਿੰਨਾ ਇੰਚ ਹੈਗਾ ਆਉਂਦਾ ਆ। ਇਹ ਸਾਡੇ ਕੋਲ 8 ਇੰਚ ਆਉਂਦਾ ਆ ਤੇ ਆਪਾਂ ਅੱਧਾ ਇੰਚ ਵੱਧ ਰੱਖਣਾ ਆ। ਆਪਾਂ ਇੱਥੇ 8.5 ਦਾ ਜਿਹੜਾ ਨਿਸ਼ਾਨ ਆ ਉਹ ਲਗਾਉਣਾ ਆ। ਤੇ ਆਪਾਂ ਪਹਿਲਾਂ ਨੀਚੇ ਤੋਂ ਬਾਂਹ ਸਾਡੀ ਜਿੰਨੀ ਰੈਡੀ ਹੁੰਦੀ ਆ ਪਹਿਲਾਂ ਆਪਾਂ ਉਹ ਦੇਖ ਲੈਣੀ ਆ। ਸਾਡੀ ਨੀਚੇ ਤੋਂ ਬਾਂਹ ਜਿਹੜੀ ਰੈਡੀ ਹੁੰਦੀ ਆ ਉਹਨਾਂ ਆਪਾਂ ਮਾਰਜਨ ਜਿਹੜਾ ਇਹ ਲਗਾ ਲੈਣਾ ਹੈਗਾ। ਇਸ ਤਰ੍ਹਾਂ ਬਾਂਹ ਨੂੰ ਰੱਖ ਕੇ ਸਹੀ ਤਰੀਕੇ ਦੇ ਨਾਲ ਸੈੱਟ ਕਰਕੇ ਨੀਚੇ ਤੋਂ ਅਸੀਂ ਬਾਂਹ 5 ਇੰਚ ਜਿਹੜੀ ਰੈਡੀ ਰੱਖਣੀ ਹੈਗੀ ਆ। ਤੇ ਆਹ ਸਾਡੇ ਕੋਲ 8 ਆਇਆ ਸੀ ਤੇ ਆਪਾਂ ਇੱਥੇ ਆਪਾਂ 8.5 ਜਿਹੜਾ ਨਿਸ਼ਾਨ ਆ ਉਹ ਲਗਾ ਲੈਣਾ ਹੈਗਾ ਆ। ਤੁਸੀਂ ਇੰਚ ਟੇਪ ਦੇ ਨਾਲ ਵੀ ਇੱਦਾਂ ਮਿਲਾ ਸਕਦੇ ਹੋ ਤੇ ਸਕੇਲ ਨਾਲ ਵੀ ਇਹਨੂੰ ਮਿਲਾ ਸਕਦੇ ਹੋ। ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਮਿਲਾ ਦੇਣਾ ਹੈਗਾ ਆ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਸਿਲਾਈ ਪਹਿਲਾਂ ਲਗਾ ਲਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਪਹਿਲਾਂ ਸਿਲਾਈ ਲਗਾ ਲੈਣੀ ਹੈਗੀ ਆ। ਠੀਕ ਹੈ ਜੀ। ਆਪਾਂ ਐਕਸਟਰਾ ਜਿਹੜਾ ਕੱਪੜਾ ਹੈਗਾ ਸਾਡਾ ਉਹਨੂੰ ਥੋੜ੍ਹੀ ਥੋੜ੍ਹੀ ਕਟਿੰਗ ਕਰ ਦੇਣੀ ਆ। ਹੁਣ ਆਪਾਂ ਇਸ ਤਰ੍ਹਾਂ ਬਾਂਹ ਨੂੰ ਸਿੱਧੀ ਕਰ ਲੈਣਾ ਆ। ਇਸ ਤਰ੍ਹਾਂ ਜਦੋਂ ਆਪਾਂ ਬਾਂਹ ਨੂੰ ਸਿੱਧੀ ਕਰ ਲੈਣਾ, ਅਸੀਂ ਦੇਖ ਲੈਣਾ ਕਿ ਸਾਡੀ ਆਹ ਵਾਲੀ ਜਿਹੜੀ ਕਟਾਈ ਪੈਂਦੀ ਆ ਇਹ ਉੱਪਰਲੇ ਪਾਸੇ ਹੋਵੇ, ਠੀਕ ਹੈ ਜੀ। ਤੇ ਆਹ ਵੀ ਸਾਡੀ ਕਟਾਈ ਉੱਪਰਲੇ ਪਾਸੇ ਆਵੇ। ਫਿਰ ਆਪਾਂ ਇਹਨੂੰ ਇਸ ਸਾਈਡ ਅੰਦਰਲੀ ਸਾਈਡ ਇਸ ਤਰ੍ਹਾਂ ਕਰਕੇ ਫਿਰ ਆਪਾਂ ਜਿਹੜੀ ਸਿਲਾਈ ਆ ਫਿਰ ਆਪਾਂ ਇਸ ਤਰ੍ਹਾਂ ਕਰਕੇ ਨਾ ਇਹਨੂੰ ਨੀਚੇ ਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਸੈੱਟ ਕਰਕੇ ਐਵੇਂ ਫਿਰ ਆਪਾਂ ਜਿਹੜੀ ਸਿਲਾਈ ਆ ਲਗਾਉਣੀ ਸ਼ੁਰੂ ਕਰਨੀ ਆ। ਸਿਲਾਈ ਲਾ ਕੇ ਵੀ ਤੁਹਾਨੂੰ ਦੱਸਦੀ ਹਾਂ ਮੈਂ।
ਹੁਣ ਜਿਹੜੀ ਮੈਂ ਸਿਲਾਈ ਵੀ ਉਹ ਵੀ ਲਗਾਉਂਦੀ ਹਾਂ। ਚੰਗੀ ਤਰ੍ਹਾਂ ਇੱਦਾਂ ਸੈੱਟ ਕਰ ਲੈਣੀ, ਫਿਰ ਆਪਾਂ ਇੱਦਾਂ ਪੈਰ ਪੈਰ ਦੀ ਜਿਹੜੀ ਸਿਲਾਈ ਆ ਉਹ ਲਗਾਉਣੀ ਹੈਗੀ ਆ। ਲਾਈਟ ਚਲ ਗਈ ਆ, ਹਨੇਰਾ ਹੋ ਗਿਆ, ਇਸ ਕਰਕੇ ਇੱਦਾਂ ਹੀ ਦੇਖ ਲਈਓ ਜੀ। ਦੇਖੋ, ਇਸ ਤਰੀਕੇ ਦੇ ਨਾਲ ਜਿਹੜੀ ਬਾਂਹ ਆ ਸਾਡੀ ਅਟੈਚ ਹੋ ਗਈ ਆ ਪੂਰੀ, ਕੋਈ ਵਲ ਨਹੀਂ ਪਿਆ ਕਿਤੇ, ਉਹ ਵਧੀ ਨਹੀਂ ਹੈਗੀ ਤੇ ਘਟੀ ਨਹੀਂ ਹੈਗੀ। ਪ੍ਰੋਪਰ ਜਿਹੜੀ ਆ ਸਿਲਾਈ ਸਾਡੀ ਬਾਜੂ ਦੇ ਵਿੱਚ ਲੱਗੀ ਆ। ਇਸ ਤਰੀਕੇ ਦੇ ਨਾਲ ਜੋੜੂਗੇ ਤੇ ਕਦੀ ਵੀ ਜਿਹੜਾ ਸਾਡੇ ਕੋਲ ਬਾਂਹ ਦਾ ਕੱਪੜਾ ਆ ਘਟੂਗਾ ਨਹੀਂ ਤੇ ਵਧੂਗਾ ਨਹੀਂ। ਐਵੇਂ ਬਾਂਹ ਬਹੁਤ ਵਧੀਆ ਢੰਗ ਦੇ ਨਾਲ ਜੁੜਦੀ ਆ। ਜੇ ਤੁਹਾਨੂੰ ਸਾਰਿਆਂ ਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। Thank you ਜੀ ਸਾਰਿਆਂ ਦਾ।